ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਤੀਜਾ। ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰ ਪੂਰਾ। ਆਪੇ ਫਰਕ ਕੀ ਤੋਣ ਘਟ ਅੰਤਰ।
ਆਪੇ ਫਰਕ ਕੀ ਤੋਨ ਘਟ ਅੰਤਰ, ਇੱਥੇ ਵਿਸਰਾਮ ਹੈ, ਆਪੇ ਤੇ ਯਮਕ ਹੈ।
ਆਪੇ ਫਰਕ ਕੀ ਤੋਣ ਘਾਟ ਅੰਤਰ, ਆਪੇ ਬਣਤ ਬਣਾਵਣਿਆ। ਹਉ ਵਾਰੀ ਜੀਉ ਵਾਰੀ, ਹਰ ਸੱਚੇ ਕੇ ਗੁਣ ਗਾਵਣਿਆ। ਬਾਝ ਗੁਰੂ ਕੋ ਸਹਿਜ ਨ ਪਾਏ।
ਇਹਨੂੰ ਬਾਜ ਨਹੀਂ ਕਹਿ ਦੇਣਾ, ਬਾਜ ਬੱਬੇ ਕੰਨਾ ਜੱਜਾ ਨਹੀਂ ਉਚਾਰਨ ਕਰਨਾ, ਬਾਜ ਗੁਰੂ ਝੱਜਾ ਲਾਉਣਾ ਹੈ, ਇੱਥੇ ਠਮਕ ਲਾ ਦੇਣੀ ਹੈ। ਬਾਜ ਗੁਰੂ ਕੋ ਸਹਿਜ ਨਾ ਪਾਏ।
ਬਾਝ ਗੁਰੂ ਕੋ ਸਹਿਜ ਨ ਪਾਏ, ਗੁਰਮੁਖ ਸਹਿਜ ਸਮਾਵਣਿਆ। ਰਹਾਉ। ਤੂੰ ਆਪੇ ਸੋਹ ਹੈ, ਆਪੇ ਜਗ ਮੋਹ ਹੈ, ਤੂੰ ਆਪੇ ਨਦਰੀ ਜਗਤ ਪਰੋਵਹਿ।
ਇਸ ਨੂੰ ਸੋਹੇ ਮੋਹੇ ਨਹੀਂ ਕਹਿਣਾ, ਤੂੰ ਆਪੇ ਸੋਹ ਹੈ, ਆਪੇ ਜਗ ਮੋਹ ਹੈ, ਇਸ ਤਰ੍ਹਾਂ ਉਚਾਰਨ ਕਰਨਾ।
ਤੂੰ ਆਪੇ ਸੋਹ ਹੈ, ਆਪੇ ਜਗ ਮੋਹ ਹੈ, ਤੂੰ ਆਪੇ ਨਦਰੀ ਜਗਤ ਪਰੋਵਹਿ। ਤੂੰ ਆਪੇ ਦੁਖ ਸੁਖ ਦੇਵਹਿ ਕਰਤੇ।
ਤੂੰ ਆਪੇ ਦੁੱਖ ਸੁੱਖ ਦੇਵਹਿ ਕਰਤੇ।
ਤੂੰ ਆਪੇ ਦੁਖ ਸੁਖ ਦੇਵਹਿ ਕਰਤੇ, ਗੁਰਮੁਖ ਹਰ ਦੇਖਾਵਣਿਆ। ਆਪੇ ਕਰਤਾ ਕਰੇ ਕਰਾਏ, ਆਪੇ ਸ਼ਬਦ ਗੁਰ।
ਆ ਸ਼ਬਦ ਬੱਬਾ ਸ਼ੁੱਧ ਉਚਾਰਨ ਕਰਨਾ ਹੈ। ਆਪੇ ਸ਼ਬਦ ਗੁਰ ਮਨ ਵਸਾਏ।
ਸ਼ਬਦ ਆਪੇ ਸ਼ਬਦ, ਆਪੇ ਸ਼ਬਦ ਗੁਰ ਮਨ ਵਸਾਏ।
ਆਪੇ ਸ਼ਬਦ ਗੁਰ, ਇਹ ਗੁਰ ਸ਼ਬਦ ਬਣਦਾ ਪਾਠ, ਇਸ ਕਰਕੇ ਵਿਸਰਾਮ ਜਿਹੜਾ ਗੁਰ ਤੇ ਜਾ ਕੇ ਲੱਗੇ ਤੇ ਸ਼ੁੱਧ ਹੈ। ਆਪੇ ਸ਼ਬਦ ਗੁਰ, ਆਪੇ ਗੁਰੂ ਦਾ ਸ਼ਬਦ ਮਨ ਵਸਾਏ, ਪਰਮੇਸ਼ਰ ਵਸਾ ਦਿੰਦਾ। ਗੁਰ ਮਨ ਵਸਾਏ, ਗੁਰੂ ਦੇ ਮਨ 'ਚ ਨਹੀਂ, ਗੁਰੂ ਤੇ ਪਰਮੇਸ਼ਰ ਦਾ ਰੂਪ ਹੈ। ਇਸ ਕਰਕੇ ਆਪੇ ਸ਼ਬਦ ਗੁਰ ਮਨ ਵਸਾਏ।
ਸਬਦੇ ਉਪਜੈ ਅੰਮ੍ਰਿਤ ਬਾਣੀ।
ਯਾਨੀ ਹੁੰਦਾ ਤਾਂ ਠੀਕ ਹੈ, ਪਰ ਥੋੜਾ ਜਿਹਾ ਹੋਰ ਕਲੀਅਰ ਕਰਨਾ ਉਹਨੂੰ, ਥੋੜਾ ਜਿਹਾ ਹੋਰ ਸ਼ੁੱਧ ਬੋਲਣਾ, ਇਹਦੀ ਮਿਹਨਤ ਕਰਨੀ ਚਾਹੀਦੀ।
ਸਬਦੇ ਉਪਜੈ ਅੰਮ੍ਰਿਤ ਬਾਣੀ, ਗੁਰਮੁਖ ਆਖ ਸੁਣਾਵਣਿਆ। ਆਪੇ ਕਰਤਾ ਆਪੇ ਭੁਗਤਾ, ਬੰਧਨ ਤੋੜੇ ਸਦਾ ਹੈ ਮੁਕਤਾ।
ਬੰਧਨ ਤੋਂ ਭਾਵ ਹੈ ਕੋਈ ਆਲੇ ਦੁਆਲੇ ਆਪਣੇ ਕਿਸੇ ਚੀਜ਼ ਵਿੱਚ ਬੱਝੇ ਹੋਣਾ।
ਗ੍ਰਸੇ ਹੋਣਾ। ਤੇ ਬੰਦਨ ਦਾ ਅਰਥ ਹੁੰਦਾ ਨਮਸਕਾਰ, ਪ੍ਰਣਾਮ। ਬੰਧਨ ਤੋੜੇ ਸਦਾ ਹੈ ਮੁਕਤਾ, ਸਦਾ ਮੁਕਤ ਆਪੇ ਹੈ ਸੱਚਾ, ਆਪੇ ਅਲਖ ਲਖਾਵਣਿਆ।
ਸਦਾ ਸਦਾ ਮੁਕਤ ਆਪੇ ਹੈ ਸੱਚਾ, ਆਪੇ ਅਲਖ ਲਖਾਵਣਿਆ। ਆਪੇ ਮਾਇਆ ਆਪੇ ਛਾਇਆ, ਆਪੇ ਮੋਹ ਸਭ ਜਗਤ ਉਪਾਇਆ। ਆਪੇ ਗੁਣ ਦਾਤਾ ਗੁਣ ਗਾਵੈ, ਆਪੇ ਆਖ ਸੁਣਾਵਣਿਆ।
ਜਿੰਨੇ ਆਪੇ ਪਦ ਹੈ ਨਾ, ਇਹਨਾਂ ਨੂੰ ਆਪੇ ਇਉਂ ਹਲੰਤ ਨਹੀਂ ਲਾ ਦੇਣਾ, ਆਪੇ ਹੀ ਉਚਾਰਨ ਕਰਨਾ।
ਆਪੇ ਕਰੇ ਕਰਾਏ ਆਪੇ।
ਆਪੇ ਕਰੇ, ਇੱਥੇ ਵਿਸਰਾਮ ਹੈ, ਕਰਾਏ ਆਪੇ।
ਆਪੇ ਕਰੇ ਕਰਾਏ ਆਪੇ, ਆਪੇ ਥਾਪ ਉਥਾਪੇ ਆਪੇ। ਤੁਝ ਤੇ ਬਾਹਰ ਕਛੂ ਨ ਹੋਵੈ, ਤੂੰ ਆਪੇ ਕਾਰੈ ਲਾਵਣਿਆ। ਆਪੇ ਮਾਰੇ ਆਪ ਜੀਵਾਏ, ਆਪੇ ਮੇਲੇ ਮੇਲ ਮਿਲਾਏ। ਸੇਵਾ ਤੇ ਸਦਾ ਸਦਾ ਸੁਖ ਪਾਇਆ, ਗੁਰਮੁਖ ਸਹਿਜ ਸਮਾਵਣਿਆ। ਆਪੇ ਉੱਚਾ
ਥੋੜਾ ਜਿਹਾ ਨਾ ਤੁਹਾਡਾ ਇੰਜ ਲੱਗਦਾ ਜਿਵੇਂ ਹਲੰਤ ਲੱਗਦਾ ਨਾ, ਆਪੇ ਆਪੇ ਨਹੀਂ ਕਹਿਣਾ, ਆਪੇ।
ਆਪੇ ਉੱਚਾ ਉੱਚੋ ਹੋਈ, ਜਿਸ ਆਪ ਵਿਖਾਲੇ ਸੋ ਵੇਖੈ ਕੋਈ। ਨਾਨਕ ਨਾਮ ਵਸੈ ਘਾਟ ਅੰਤਰ, ਆਪੇ ਵੇਖ ਵਿਖਾਲਣਿਆ।